ਆਹ ਵਾਲੇ ਜਿਹੜੇ ਬਿਸਕੁਟ ਨੇ, ਆਹ ਅਸੀਂ ਐਵੀ ਲਈ ਰੱਖੇ ਨੇ ਸਪੈਸ਼ਲ, ਵੀ ਜਦ ਐਵੀ ਆਊਗਾ ਉਦੋਂ ਹੀ ਖੋਲਣੇ ਆ।
ਆ ਵੀ ਸਵਾਦ ਨੇ।
ਹੈਲੋ ਗਾਇਜ਼, I hope ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਵੀ ਬਹੁਤ ਵਧੀਆ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਓ ਚੱਲ
ਕਰਕੇ ਜੀਭ ਨਾਲ ਚੱਕ ਲੈਣੇ।
ਹਾਂ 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 ਹਾਂ, ਉਵੇਂ ਹੀ ਕਰੂਗਾ, ਦੇਖਿਓ। ਉਹ ਲੱਗ ਗਿਆ।
ਸੋ ਤੁਸੀਂ ਪਿਛਲੀ ਕਲਿੱਪ ਵਿੱਚ ਦੇਖੀ ਆ, ਅੱਜ ਭੂਆ ਆਈ ਹੈਗੀ ਆਪਣੇ ਭਤੀਜੇ ਦੇ ਮੁੰਡੇ ਨੂੰ ਦੇਖਣ। ਉਹ ਸਾਰਾ ਕਾਰ ਵਿਵਹਾਰ ਲੈ ਕੇ ਆਏ ਨੇ, ਆਪਾਂ ਤੁਹਾਨੂੰ ਸਾਰਾ ਦੱਸਾਂਗੇ ਵੀ ਕੀ ਕੀ ਲੈ ਕੇ ਆਏ ਨੇ, ਸ਼ਰਨ ਲਈ ਕੀ ਲੈ ਕੇ ਆਏ ਨੇ, ਬੱਚੇ ਲਈ ਕੀ ਲੈ ਕੇ ਆਏ ਨੇ, ਆਪਾਂ ਸਾਰੇ ਦੱਸਾਂਗੇ ਤੁਹਾਨੂੰ, ਬਲੌਗ ਨਾਲ ਜੁੜੇ ਰਹੋ।
ਯਾਰ ਡਾਲਰ ਨੂੰ ਆਈ।
ਸਾਰਿਆਂ ਨੂੰ ਪਤਾ ਹੈ ਵੀ ਇਹ ਗਰੀਬ ਦੀ ਭੂਆ ਇਹਨਾਂ ਦੇ ਨਹੀਂ ਸਕਦੀ।
ਲੈ।
ਨਾਲੇ
ਉਹਦੀ ਭੂਆ ਲੈ ਕੇ ਆਈ ਹੈ ਸ਼ਰਨ ਦੇ ਦੋ ਸੂਟ, ਬੱਚੇ ਦੇ ਕੱਪੜੇ, ਬੜੇ ਬੇਟੇ ਦੇ ਕੱਪੜੇ ਤੇ ਉਹਦੇ ਹਸਬੈਂਡ ਦੇ ਕੱਪੜੇ, ਉਹਦੀ ਮਾਂ ਦੇ ਕੱਪੜੇ ਸਾਰੇ।
ਤੇ ਨਾਨੀ, ਤੇਰਾ ਸੁਭਾਅ ਨਹੀਂ ਆ।
ਪਤਾ ਨਹੀਂ ਜੀ।
ਲੈ ਵੀ ਏਦਾਂ ਹੀ ਹੱਥ ਦੀ ਕਰਦੀ।
ਹੱਥ ਸਾਫ਼ ਹੁੰਦੇ ਨੇ। ਹਾਂ।
ਆਪਾਂ ਸਾਰਿਆਂ ਨੂੰ ਪਤਾ ਹੀ ਹੈ ਗੁੜ੍ਹਤੀ ਕੀ ਹੁੰਦੀ ਆ। ਗੁੜ੍ਹਤੀ ਉਹ ਹੁੰਦੀ ਆ, ਮਤਲਬ ਸਭ ਤੋਂ ਪਹਿਲਾਂ ਬੱਚੇ ਨੂੰ ਮਿੱਠਾ ਖਵਾਇਆ ਜਾਂਦਾ, ਮਤਲਬ ਸ਼ਹਿਦ ਜਾਂ ਕੁਛ ਵੀ ਦਿੰਦੇ ਨੇ, ਮਤਲਬ ਜਿਹੜਾ ਵੀ ਦਿੰਦਾ ਵੀ ਬੱਚਾ ਉਸੇ 'ਤੇ ਚਲਿਆ ਜਾਂਦਾ। ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੇ ਕਿਹਨੂੰ ਕਿਹਨੂੰ ਗੁੜ੍ਹਤੀ ਦਿੱਤੀ ਸੀ ਤੇ ਤੁਹਾਡੇ 'ਤੇ ਕੌਣ ਕੌਣ ਗਿਆ, ਵੀ ਤੁਹਾਡੇ ਵੀ ਇਹ ਰਿਵਾਜ ਆ ਗੁੜ੍ਹਤੀ ਦੇਣ ਦਾ ਤੇ ਕਿਵੇਂ ਦਿੰਦੇ ਨੇ, ਜ਼ਰੂਰ ਦੱਸਿਓ।
ਮੈਂ ਤੁਹਾਡੇ ਤੋਂ ਮੈਂ ਡੱਬਾ ਤੁਹਾਡੇ ਘਰੇ ਲੈ ਕੇ ਜਾਊਂਗਾ, ਉੱਧਰ ਆਵਾਂਗੇ ਆਪਣੀ ਤੁਹਾਡੇ ਤੁਸੀਂ ਆਏ।
ਨਹੀਂ, ਮੈਂ ਕਿਹਾ ਨਹੀਂ, ਫੇਰ ਡੱਬੇ ਦੇ ਨਾਲ ਦੇ ਮੈਂ ਕਿਹਾ ਮੈਂ।